ਕਿ ਅਸੀਂ ਇੰਗਲਿਸ਼ ਦੇ ਵਿੱਚ ਸਾਈਨ ਕਿਉਂ ਕਰਦੇ? ਸਾਡੀ ਜਿਹੜੀ ਭਾਸ਼ਾ ਹੈ ਉਹ ਕਮਜ਼ੋਰ ਹੈ ਜਾਂ ਗਰੀਬ ਹੈ? ਗੱਲ ਤੁਹਾਡੇ ਨਾਲ ਕਰ ਰਿਹਾ ਤਾਂ ਮੈਂ ਪੰਜਾਬੀ ਵਿੱਚ ਕਰ ਰਿਹਾ। ਇੱਕ ਪ੍ਰੋਪੋਗੰਡਾ ਤੇ ਇੱਕ ਨੈਰੇਟਿਵ ਸਿਰਜਿਆ ਗਿਆ ਕਿ ਜਿਹੜੀ ਪੰਜਾਬੀ ਹੈ ਉਹ ਇੱਕ ਅਨਪੜ੍ਹਾਂ ਦੀ ਭਾਸ਼ਾ ਹੈ। ਕੀ ਮੈਂ ਫੋਰਨ ਦੇ ਵਿੱਚ ਰਹਿੰਦਾ? ਕੀ ਮੈਨੂੰ ਇਹ ਕੋਈ ਮੇਰੇ ਸਿਰ ਤੇ ਡੰਡਾ ਲੈ ਕੇ ਖੜ੍ਹਾ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਹੱਥ 'ਚ ਤੁਸੀਂ ਆਹ ਚੈੱਕ ਬੁੱਕ ਦੇਖ ਸਕਦੇ ਹੋ। ਇਹ ਚੈੱਕ ਬੁੱਕ ਦਿਖਾਉਣ ਦਾ ਅੱਜ ਇੱਕ ਖਾਸ ਮਕਸਦ ਹੈ ਤੇ ਖਾਸ ਪਰਪਸ ਹੈ। ਅਸੀਂ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਕਿਸੇ ਨਾ ਕਿਸੇ ਨੂੰ ਜ਼ਰੂਰ ਚੈੱਕ ਸਾਈਨ ਕਰਕੇ ਦਿੰਦੇ ਹਾਂ ਜਾਂ ਸਾਨੂੰ ਸਾਈਨਸ ਦੀ ਜ਼ਰੂਰਤ ਪੈਂਦੀ ਹੈ, ਉਹ ਚਾਹੇ ਸਾਡੇ ਬੱਚਿਆਂ ਦੀ ਕੋਈ ਪੇਰੈਂਟਸ ਮੀਟਿੰਗ ਹੈ ਜਾਂ ਅਸੀਂ ਕਿਤੇ ਵੀ ਜਾਂਦੇ ਹਾਂ, ਅਸੀਂ ਪਾਸਪੋਰਟ ਬਣਾਉਂਦੇ ਹਾਂ ਤਾਂ ਅਸੀਂ ਆਪਣੇ ਸਾਈਨ ਕਰਦੇ ਹਾਂ। ਤਾਂ ਐਸੀਆਂ ਸੌਵਾਂ ਹਜ਼ਾਰਾਂ ਥਾਵਾਂ ਹੁੰਦੀਆਂ ਜਿੱਥੇ ਸਾਨੂੰ ਸਾਈਨ ਦੀ ਜ਼ਰੂਰਤ ਪੈਂਦੀ ਹੈ। ਪਰ ਅਸੀਂ ਕਦੇ ਨਹੀਂ ਇਹ ਸੋਚਿਆ, ਤੇ ਮੈਂ ਇਹਦੇ ਸੋਸ਼ਲ ਮੀਡੀਆ ਤੇ ਵੀਡੀਓ ਵੀ ਬਹੁਤ ਘੱਟ ਦੇਖੇ ਆ, ਜਾਂ ਮੈਂ ਤਾਂ ਕਦੇ ਦੇਖਿਆ ਨਹੀਂ, ਮੇਬੀ ਸ਼ਾਇਦ ਕਿਸੇ ਨੇ ਬਣਾਇਆ ਹੋਵੇ, ਕਿ ਅਸੀਂ ਇੰਗਲਿਸ਼ ਦੇ ਵਿੱਚ ਸਾਈਨ ਕਿਉਂ ਕਰਦੇ ਹਾਂ? ਜਦੋਂ ਸਾਡੀ ਜਿਹੜੀ ਮਾਤਰ ਭਾਸ਼ਾ ਹੈ, ਮੈਂ ਗੱਲ ਤੁਹਾਡੇ ਨਾਲ ਕਰ ਰਿਹਾ ਤਾਂ ਮੈਂ ਪੰਜਾਬੀ ਵਿੱਚ ਕਰ ਰਿਹਾ। ਕੋਈ ਵੀ ਬੰਦਾ ਪੰਜਾਬ ਦੇ ਵਿੱਚ ਗੱਲ ਕਰਦਾ ਤਾਂ ਉਹ ਪੰਜਾਬੀ ਵਿੱਚ ਕਰਦਾ ਹੈ। ਜੇ ਕੋਈ ਆਪਾਂ ਪੂਰੇ ਦੇਸ਼ ਦੀ ਗੱਲ ਕਰੀਏ ਤਾਂ ਸਾਡੀ ਜਿਹੜੀ ਮੈਕਸਿਮਮ ਭਾਸ਼ਾਵਾਂ ਹੈ ਆਪਣੀਆਂ ਸਟੇਟਸ ਦੀਆਂ ਅੱਡ-ਅੱਡ ਹੈਗੀਆਂ, ਆਪਾਂ ਸਭ ਦੀ ਰਿਸਪੈਕਟ ਕਰਦੇ ਹਾਂ, ਚਾਹੇ ਉਹ ਦੁਨੀਆ ਦੀ ਭਾਸ਼ਾ ਕੋਈ ਵੀ ਹੋਵੇ ਜਾਂ ਦੇਸ਼ ਦੀ ਹੋਵੇ। ਪਰ ਕਿਸੇ ਦੇਸ਼ ਦੇ ਵਿੱਚ ਮੈਂ ਨਹੀਂ ਗਿਆ, ਨਾ ਯੂਰਪ ਦੇ ਵਿੱਚ ਮੈਂ ਦੇਖਿਆ, ਨਾ ਆਸਟ੍ਰੇਲੀਆ, ਕੈਨੇਡਾ ਦੇ ਵਿੱਚ ਦੇਖਿਆ, ਕੋਈ ਬੰਦਾ ਅਗਰ ਉਹ ਉੱਥੇ ਪੈਦਾ ਹੋਇਆ ਤਾਂ ਉਹਦੀ ਮਦਰ ਲੈਂਗੁਏਜ ਅਗਰ ਇੰਗਲਿਸ਼ ਹੈ ਤਾਂ ਉਹ ਪੰਜਾਬੀ ਵਿੱਚ ਸਾਈਨ ਕਰਦਾ ਮੈਂ ਨਹੀਂ ਦੇਖਿਆ। ਤੇ ਫਿਰ ਅਸੀਂ ਸਵਾਲ ਉੱਠਦਾ ਕਿ ਅਸੀਂ ਇੰਗਲਿਸ਼ ਵਿੱਚ ਸਾਈਨ ਕਿਉਂ ਕਰਦੇ ਹਾਂ? ਕੀ ਕੋਈ ਸਾਡੀ ਜਿਹੜੀ ਭਾਸ਼ਾ ਹੈ ਉਹ ਕਮਜ਼ੋਰ ਹੈ ਜਾਂ ਗਰੀਬ ਹੈ? ਪੰਜਾਬੀ ਭਾਸ਼ਾ, ਜਿਵੇਂ ਕਿ ਅਸੀਂ ਅਕਸਰ ਸੁਣਦੇ ਹਾਂ ਕਿ ਇੱਕ ਪ੍ਰੋਪੋਗੰਡਾ ਤੇ ਇੱਕ ਨੈਰੇਟਿਵ ਸਿਰਜਿਆ ਗਿਆ ਕਿ ਜਿਹੜੀ ਪੰਜਾਬੀ ਹੈ ਉਹ ਇੱਕ ਅਨਪੜ੍ਹਾਂ ਦੀ ਭਾਸ਼ਾ ਹੈ ਤੇ ਜੇ ਸਾਨੂੰ ਇੰਗਲਿਸ਼ ਆਉਂਦੀ ਹੈ ਤਾਂ ਅਸੀਂ ਬਹੁਤ ਜ਼ਿਆਦਾ ਇੰਟੈਲੈਕਚੁਅਲ, ਬੌਧਿਕ ਤੇ ਬਹੁਤ ਜਿਹੜੇ ਸਮਾਰਟ ਗਿਣੇ ਜਾਂਦੇ ਹਾਂ। ਪਰ ਸੱਚਾਈ ਇਹਦੇ ਬਿਲਕੁਲ ਉਲਟ ਹੈ ਕਿ ਸਾਡੇ ਕੁਰਬਾਨੀਆਂ ਕੀਤੀਆਂ 90% ਸਿੱਖਾਂ ਨੇ, ਹਿੰਦੂ ਵੀਰਾਂ ਨੇ ਤੇ ਮੁਸਲਿਮ ਨੇ, ਤੇ ਸਾਡਾ ਇਹ ਦੇਸ਼ ਆਜ਼ਾਦ ਹੋਇਆ। ਪੰਜਾਬੀ ਦੇ ਲਈ ਬੜੇ ਸੰਘਰਸ਼ ਹੋਏ, ਬਹੁਤ ਵੱਡੀਆਂ ਕੁਰਬਾਨੀਆਂ ਹੋਈਆਂ। ਸਾਡੇ ਜਿਹੜੇ ਗ੍ਰੰਥ ਸਾਹਿਬ ਨੇ, ਜਿਹੜਾ ਸਾਡਾ ਸਿੱਖਾਂ ਦਾ ਗ੍ਰੰਥ ਆ, ਉਹ ਪੰਜਾਬੀ ਵਿੱਚ ਹੈ। ਪੰਜਾਬ ਦੇ ਵਿੱਚ ਚਾਹੇ ਕੋਈ ਵੀ ਮੂਲ ਨਿਵਾਸੀ ਹੈ, ਉਹ ਚਾਹੇ ਕਿਸੇ ਵੀ ਧਰਮ ਨਾਲ ਸੰਬੰਧ ਰੱਖਦਾ ਹੈ, ਤਾਂ ਉਹ ਪੰਜਾਬੀ ਬੋਲਦਾ ਹੈ, ਪੰਜਾਬੀਆਂ ਦਾ ਖਾਂਦਾ ਹੈ ਤੇ ਪੰਜਾਬੀਅਤ ਦਾ ਖਾਂਦਾ ਹੈ। ਇਹ ਕਿਸੇ ਦੀ ਕੋਈ ਨਿੱਜੀ ਲੈਂਗੁਏਜ ਨਹੀਂ ਹੈ, ਕਿਸੇ ਦੀ ਕੋਈ ਪਰਸਨਲ ਨਹੀਂ ਹੈ, ਇਹ ਸਭ ਦੀ ਸਾਂਝੀ ਹੈ। ਚਾਹੇ ਉਹ ਲਹਿੰਦਾ ਪੰਜਾਬ ਹੈ, ਚਾਹੇ ਉਹ ਚੜ੍ਹਦਾ ਪੰਜਾਬ ਹੈ, ਸਾਰੇ ਅਸੀਂ ਜਿਹੜੇ ਹੈਗੇ ਆ ਪੰਜਾਬੀ ਬੋਲਦੇ ਹਾਂ। ਪਰ ਅਸੀਂ ਕਿਤੇ ਨਾ ਕਿਤੇ ਇਹਨੂੰ ਜੋ ਮਾਣ ਸਤਿਕਾਰ ਦੇਣਾ ਚਾਹੀਦਾ ਹੈ, ਉਹ ਅਸੀਂ ਨਹੀਂ ਦਿੰਦੇ। ਉਹ ਕਿਤੇ ਨਾ ਕਿਤੇ ਅਸੀਂ ਉਹਦੇ 'ਚ ਕੁਤਾਹੀ ਕਰ ਰਹੇ ਹਾਂ। ਮੈਂ ਸਭ ਦੀ ਗੱਲ ਨਹੀਂ ਕਰਦਾ। ਅੱਜ ਸਾਡੇ ਬੱਚੇ ਆ ਜਿਹੜੇ, ਉਹ ਬਹੁਤ ਚੀਜ਼ਾਂ ਨੂੰ ਬਰੀਕੀ ਨਾਲ ਦੇਖ ਰਹੇ ਆ, ਖਾਸ ਤੌਰ ਤੇ ਪੰਜਾਬੀ।
ਤੇ ਮੈਂ ਇਹ ਸਭ ਨੂੰ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ, ਬੱਚਾ ਇੰਗਲਿਸ਼ ਸਿੱਖ ਲੇ, ਕੋਈ ਹੋਰ ਜਿਹੜੀ ਭਾਸ਼ਾ ਸਿੱਖ ਸਕਦਾ ਹੈ, ਇਹ ਉਹਦਾ ਨਿੱਜੀ ਜਿਹੜਾ ਹੈਗਾ ਮਤ ਹੈ, ਉਹਦੀ ਆਪਣੀ ਸੋਚ ਹੈ। ਪਰ ਪੰਜਾਬੀ ਨੂੰ ਨਾ ਭੁੱਲੀਏ, ਪੰਜਾਬੀ ਭਾਸ਼ਾ ਨੂੰ ਨਾ ਭੁੱਲੀਏ। ਅਸੀਂ ਘਰਾਂ ਦੇ ਵਿੱਚ ਪੰਜਾਬੀ ਹੀ ਬੋਲੀ ਬੋਲੀਏ। ਸਾਈਨ ਅਸੀਂ ਜਿਹੜੇ ਹੈਗੇ ਆ, ਖਾਸ ਤੌਰ ਤੇ ਜਿਹੜਾ ਅੱਜ ਮੇਰੇ ਵੀਡੀਓ ਬਣਾਉਣ ਦਾ ਮਕਸਦ ਹੈ, ਮੈਂ ਸਵੇਰੇ ਸਾਈਨ ਕਰਨ ਲੱਗਾ ਤੇ ਮੇਰੇ ਜ਼ਿਹਨ ਦੇ ਵਿੱਚ ਇੱਕ ਸਵਾਲ ਆਇਆ ਕਿ ਮੈਂ ਇੰਗਲਿਸ਼ ਦੇ ਵਿੱਚ ਸਾਈਨ ਕਿਉਂ ਕਰ ਰਿਹਾ? ਕੀ ਮੈਂ ਫੋਰਨ ਦੇ ਵਿੱਚ ਰਹਿੰਦਾ? ਕੀ ਮੈਨੂੰ ਇਹ ਕੋਈ ਮੇਰੇ ਸਿਰ ਤੇ ਡੰਡਾ ਲੈ ਕੇ ਖੜ੍ਹਾ ਹੈ? ਬਿਲਕੁਲ ਨਹੀਂ। ਇਹ ਅਸੀਂ ਭੇਡ ਚਾਲ ਦੇ ਪਿੱਛੇ ਲੱਗੇ ਹੋਏ ਹਾਂ ਕਿ ਪਹਿਲਾਂ ਮੇਰੇ ਨਾਲ ਦੇ ਕੁਲੀਗਸ ਜਾਂ ਮੇਰੇ ਤੋਂ ਕੋਈ ਵੱਡ ਵਡੇਰੇ ਸ਼ਾਇਦ ਸਾਈਨ ਕਰਦੇ ਹੋਣਗੇ ਇਸ ਭਾਸ਼ਾ 'ਚ, ਤੇ ਬਸ ਉਹ ਵੇਖੋ ਵਖਾਈ ਵਾਲਾ ਖੇਡ ਹੈਗੀ ਹੈ, ਉਹ ਅਸੀਂ ਉਵੇਂ ਪਿੱਛੇ ਪਿੱਛੇ ਤੁਰੇ ਜਾਂਦੇ ਹਾਂ। ਸੋ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਅੱਜ ਤੋਂ ਬਾਅਦ ਜਿਹੜਾ ਹੈਗਾ, ਕਿਸੇ ਨੇ ਵੀ ਕੋਈ ਸਾਈਨ ਕਰਨੀ ਹੈ, ਕਿਤੇ ਵੀ ਕਰਨੀ ਹੈ, ਉਹ ਪੰਜਾਬੀ ਵਿੱਚ ਕਰਿਓ। ਮੈਂ ਅੱਜ ਤੋਂ ਜਿਹੜਾ ਹੈਗਾ ਇਹ ਪ੍ਰਣ ਕਰਦਾ ਕਿ ਮੈਂ ਕਿਤੇ ਵੀ ਸਾਈਨ ਕਰੂੰਗਾ ਤਾਂ ਮੈਂ ਪੰਜਾਬੀ ਵਿੱਚ ਕਰੂੰਗਾ। ਮੈਨੂੰ ਉਮੀਦ ਹੈ ਕਿ ਮੇਰਾ ਜਿਹੜਾ ਇਹ ਚੈਨਲ ਤੇ ਵੀਡੀਓਜ਼ ਆਉਂਦੇ ਨੇ, ਤੁਹਾਨੂੰ ਪਸੰਦ ਆਇਆ ਹੋਊਗਾ, ਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੋਲੋ ਕਰ ਲਿਓ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਕਮੈਂਟ ਵਿੱਚ ਵੀ ਦੱਸਿਓ ਕਿ ਤੁਹਾਨੂੰ ਮੇਰੀ ਜਿਹੜੀ ਵੀਡੀਓ ਕਿੱਦਾਂ ਦੀ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।